ਧਿਆਨ ਰੱਖਣਾ। ਲੀਲਾ ਸਿਆਵ ਕਰਦੇ ਰਹੇ ਆਓ ਮੇਰੇ
ਫੇਰ ਵੀ ਪ੍ਰਭੂ ਦਾ ਪ੍ਰਸਾਦੀ ਵਸਤਰ ਔਰ ਉਹਨਾਂ ਤੋਂ ਬਾਅਦ ਔਰ ਦੀਪਕ ਗੁਪਤਾ ਜੀ।
ਮੰਚ ਦਾ ਬੜਾ ਸਹਿਯੋਗ ਕਰਦੇ ਨੇ, ਬੜੇ ਪੁਰਾਣੇ ਪੱਤਰਕਾਰ ਨੇ ਸ਼੍ਰੀ ਪ੍ਰੀਤ ਅਰੋੜਾ ਜੀ, ਉਹ ਵੀ ਸਾਡੇ ਦਰਮਿਆਨ ਆਏ ਆ, ਬੜਾ ਬੜਾ ਸਵਾਗਤ ਕਰਦੇ ਨੇ, ਧੰਨਵਾਦ ਕਰਦੇ ਨੇ।
ਜੈ ਜੈ ਸ਼੍ਰੀ ਰਾਮ। ਬੜੀ ਖੁਸ਼ੀ ਦਾ ਮੌਕਾ ਹੈ। ਨਵਰਾਤਰੇ ਤਾਂ ਸਿਰਫ ਨੌ ਹੀ ਹੁੰਦੇ ਮਾਤਾ ਦੇ, ਪਰ ਸਾਡੇ ਕੋਲ ਸ਼ਰਧਾਲੂਆਂ ਪੂਰੀ ਪ੍ਰੈਸ ਫੋਟੋਗ੍ਰਾਫਰ ਪੰਜਾਬ ਦੀ, ਜਿਹਦੇ ਪ੍ਰਧਾਨ ਸਾਹਿਬ ਹਾਕਮ ਸਿੰਘ ਜੀ, ਸੈਕਟਰੀ ਸਾਹਿਬ ਯੋਗੇਸ਼ ਜੀ, ਪੀ ਆਰ ਓ।
ਬਹੁਤ ਬਹੁਤ ਧੰਨਵਾਦ। ਆਏ ਹੋਏ ਮੁੱਖ ਮਹਿਮਾਨਾਂ ਦੀ ਪੰਡਾਲ ਦੇ ਵਿੱਚ ਬੈਠਣ ਲਈ ਉਚਿਤ ਜਿਹੜੀ ਵਿਵਸਥਾ ਉਹ ਕੀਤੀ ਜਾਵੇ। ਜੈ ਸ਼੍ਰੀ ਰਾਮ। ਸ਼੍ਰੀ ਵਿਜੇ ਸ਼ਰਮਾ ਜੀ।
ਆਪ ਜਾ ਕੇ ਇਹਨਾਂ ਨੂੰ ਵਾਪਸ ਪਤਾ ਨਹੀਂ ਕੀ ਹੋ ਜਾਣਾ। ਆਪਣਾ ਜਿਹੜਾ ਅੰਦਰੋਂ ਭਾਵ ਹੈ ਉਹ ਕੱਢਣਾ ਚਾਹੀਦਾ। ਰਾਜਾ ਦਸ ਆਓ ਜੀ, ਆਓ ਬੇਟੇ, ਉੱਪਰ ਆ ਜਾਓ, ਸ਼ੂਜ਼ ਖੋਲ ਕੇ ਆ ਜਾਓ। ਮੰਤਰੀ ਦਾ ਕੀ ਨਾਮ ਸੀ? ਹੈ ਕੋਈ ਕੋਈ ਦੱਸ ਸਕਦਾ? ਰਾਜਾ ਦਸ਼ਰਥ ਜੀ ਨੇ ਆਪਣੇ ਇੱਕ ਮੰਤਰੀ ਨੂੰ, ਭੈਣਾਂ ਨੂੰ ਮੈਂ ਕਹਿੰਦਾ,
भरत मेरा ही बेटा। माता जी,
ਐਮਡੀ ਨੇ ਦੀਪਕ ਧੀਰ ਜੀ, ਉਹਨਾਂ ਨੇ ਪੰਜ ਸੌ ਰੁਪਈਆ ਜਿਹੜੀ ਰਾਸ਼ੀ ਵੀ ਅੱਜ ਇਸ ਜਿਹੜੇ ਸਵਾਲ ਦੇ ਜਵਾਬ ਦੇ ਉੱਤੇ ਰੱਖੀ ਹੈ। ਧੀਰ ਫੌਜ
करो स्वामी, शरण में आ पड़ा हूं मैं, मेरी रक्षा करो स्वामी, करो स्वामी। भैया, ये कैसे हो सकता है? जिस राज्य पर भैया श्री राम जी का अधिकार है, होते जा रहे हैं। लोग किसी भारी दुर्घटना का पता बता रहे हैं। आखिर
महाराज का अंतिम संस्कार करो।
जैसी आज्ञा गुरुदेव। कहो, तुम्हारे ननिहाल में सब मंगलमय तो है? हाँ माता जी, सब।
ਸਨਮਾਨ ਕੀਤਾ ਜਾਵੇ। ਮੈਂ ਮੰਚ ਤੋਂ ਬੇਨਤੀ ਵੀ ਕਰੂੰਗਾ ਡਾਇਰੈਕਟਰ ਸਾਹਿਬ ਨੂੰ ਕਿ ਸਾਡੇ ਜਿਹੜੇ ਬਜ਼ੁਰਗ ਆ, ਇਹਨਾਂ ਨੂੰ ਵੀ ਲੋਈ ਦੇ ਕੇ ਚੰਦਰ ਮੱਲੀ ਜੀ ਨੂੰ ਸਨਮਾਨ ਕੀਤਾ ਜਾਵੇ। ਦੀਪਕ ਧੀਰ ਮੇਰਾ ਵੀ।
कैसे कठिन परीक्षाओं में डाल दिया। माता जी, हर मनुष्य अपने कर्मों किया है। ओ डायन, मैं तुझे एक बार कह चुका हूं कि मुझे अपना बेटा कहकर कलंक का टीका ना लगा, फिर तू बार बार मेरी छाती क्यों जला रही है? ओ बेरहम, पिताजी के प्राण लिए तभी मुझसे रूठ जाते। भैया, ये सब अनर्थ मेरे पर मंथरा के कहने पर हुआ है। मैं निर्दोष हूँ, मेरा कोई अपराध नहीं है। मैंने नहीं उकसाया माँ को, न खोटी निगाह है, नहीं लालसा है ताज की, ना आसन की चाह है। अपराध क्षमा कीजिए।
ਹਾਂਜੀ ਸਰ।
ਅੱਜ Ramleela ਦੇ ਵਿੱਚ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਅੱਜ Ramleela ਦੇ ਵਿੱਚ ਪਹੁੰਚੇ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਦੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ ਦੀ ਯੂਨਿਟ Nakodar ਦਾ ਤੇ ਔਰ ਇੱਥੇ ਦੀ ਕਲਾ ਮੰਚ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇਨਵਾਈਟ ਕੀਤਾ, ਅਸੀਂ ਇੱਥੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹਾਂ ਔਰ ਸਾਨੂੰ ਬਹੁਤ ਵਧੀਆ ਲੱਗਾ ਜੀ। ਸੋ ਬਹੁਤ ਸੋਹਣਾ ਉਪਰਾਲਾ ਆ। ਸੋ ਮੈਂ ਮਤਲਬ ਕਿ ਮੈਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਉਪਰਾਲਾ ਹੈ ਇਸ ਕਲਾ ਮੰਚ ਦਾ। ਤੇ ਸੋ ਜ਼ਿਆਦਾ ਤਾਂ ਸਾਡੇ ਸੈਕਟਰੀ ਸਾਹਿਬ ਜਗੇਸ਼ ਕੁਮਾਰ ਜੀ ਦੱਸਣਗੇ ਅੱਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੈਂ ਇਹ ਕਹੂੰਗਾ ਕਿ ਆਪਣਾ ਜਿਹੜਾ ਆਪਣਾ ਜਿਹੜਾ ਸੱਭਿਆਚਾਰ ਆ, ਉਹਨੂੰ ਆਪਾਂ ਜਿੱਦਾਂ ਆਪਾਂ ਰਹਿੰਦੇ ਆ ਉੱਦਾਂ ਵਿਚਰੀਏ, ਉਹਦੇ ਨਾਲ ਸਮਾਜ ਦੇ ਨਾਲ ਰਹਿ ਕੇ, ਜੋ ਕਿ ਆਪਣੇ ਸਮਾਜ ਦੀਆਂ ਰੀਤੀ ਰਿਵਾਜਾਂ ਹੈਗੀਆਂ, ਉਸ ਹਿਸਾਬ ਨਾਲ ਆਪਾਂ ਗੁਜ਼ਰੀਏ, ਉਹਨਾਂ ਦੇ ਨਾਲ ਵਿਚਾਰ ਕਰੀਏ।
ਜੈ ਸ਼੍ਰੀ ਰਾਮ ਜੀ।
ਜੀ।
ਮੈਂ ਜਨਰਲ ਸਕੱਤਰ Nakodar ਇਕਾਈ ਫੋਟੋਗ੍ਰਾਫੀ ਐਸੋਸੀਏਸ਼ਨ, ਤੇ ਮੈਂ ਗੁਰੂ ਕਲਾ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹਨਾਂ ਨੇ ਹਰ ਸਾਲ ਸਾਨੂੰ ਬੁਲਾਉਂਦੇ, ਇਨਵਾਈਟ ਕਰਦੇ ਆ। ਅਸੀਂ ਸ਼੍ਰੀ ਰਾਮ ਦੇ ਦੱਸੇ ਹੋਏ ਕਦਮਾਂ 'ਤੇ ਚੱਲੀਏ ਤੇ ਸਾਰਿਆਂ ਨੂੰ ਇਹ ਅਪੀਲ ਹੈ ਤੇ ਆਓ ਤੇ ਜ਼ਰੂਰ ਨਾਲ ਦੇਖੋ, ਆਪਾਂ ਸਿੱਖਣ ਨੂੰ ਮਿਲਦਾ ਸਭ ਕੁਛ। ਸ਼੍ਰੀ ਰਾਮ ਜੀ ਜਿੱਦਾਂ ਕਰਦੇ ਆਪਾਂ ਉੱਦਾਂ ਹੀ ਚੱਲੀਏ ਜੀ। ਜੈ ਸ਼੍ਰੀ ਰਾਮ।
ਮੰਚ ਦੀ ਕਮੇਟੀ ਦੇ Ramleela ਪਹੁੰਚੇ, ਕੀ ਕਹਿਣਾ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਇਹ ਜਿਹੜਾ ਸ੍ਰੀ ਗੁਰੂ ਕਲਾ ਮੰਚ ਵੱਲੋਂ ਜਿਹੜਾ ਰਾਤਰੀ Ramleela ਦਾ ਜਾਂ ਨਾਟਕ ਦੇ ਰੂਪ 'ਚ ਇੱਕ ਆਯੋਜਨ ਕੀਤਾ ਜਾ ਰਿਹਾ ਆ, ਸਭ ਤੋਂ ਪਹਿਲਾਂ ਤਾਂ ਸ੍ਰੀ ਗੁਰੂ ਕਲਾ ਮੰਚ ਦੇ ਪੈਂਤੀਵਾਂ ਸਾਲ ਆ, ਇਹਦੇ ਲਈ ਇਹ ਬਹੁਤ ਹੀ ਵਧਾਈ ਦੇ ਪਾਤਰ ਆ, ਕਿਉਂਕਿ ਇਹ ਇੱਕ ਸਟੇਜ ਦਾ ਇੱਕ ਪ੍ਰੋਗਰਾਮ ਨਹੀਂ ਹੈਗਾ ਭਗਵਾਨ ਦਾ। ਇਹ ਆਉਣ ਵਾਲੀ ਪੀੜ੍ਹੀ ਲੋਕਾਂ ਨੂੰ ਜਿਹੜੀ ਆ, ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਪਦ ਚਿੰਨ੍ਹਾਂ ਤੇ ਚੱਲਣ ਲਈ ਸੰਸਕਾਰ ਇਹ ਜਿਹੜਾ ਪਰਿਵਾਰ ਦੇ ਵਿੱਚ ਹੁੰਦੇ ਆ, ਇਹ ਜਿਹੜੇ ਭਗਵਾਨ ਦੇ ਆਸ਼ੀਰਵਾਦ ਆ, ਇਹ ਉਹਦਾ ਬਹੁਤ ਵੱਡਾ ਮਾਧਿਅਮ ਆ ਤੇ ਇਹਦੇ ਸ੍ਰੀ ਗੁਰੂ ਕਲਾ ਮੰਚ ਦੇ ਸਾਰੇ ਮੈਂਬਰ ਜਿੰਨੇ ਆ, ਪ੍ਰਾਸ਼ਰ ਸਾਹਿਬ, ਰਕੇਸ਼ ਜੀ, ਅਨਿਲ ਜੀ, ਉਹਨਾਂ ਦੀ ਪੂਰੀ ਟੀਮ ਇਹਦੇ ਹੱਕਦਾਰ ਆ ਕਿ ਜਿਹੜਾ ਇਹਨਾਂ ਨੇ ਹਰ ਸਾਲ ਇਹ ਜਿਹੜਾ ਆਯੋਜਨ ਕਰਦੇ ਆ ਤੇ ਲੋਕਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਨਾਮ ਦੇ ਨਾਲ ਜਿਹੜਾ ਹਮੇਸ਼ਾ ਜੋੜ ਕੇ ਰੱਖਣ ਲਈ ਇਹਨਾਂ ਦਾ ਜਿਹੜਾ ਪ੍ਰਯਾਸ ਆ, ਇਹ ਬਹੁਤ ਸਰਾਹਨੀय ਆ। ਤੇ ਮੈਂ ਇਹਨਾਂ ਨੂੰ ਫਿਰ ਤੋਂ ਰਾਤ ਦੀ ਰਾਮਲੀਲਾ ਲਈ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ। ਲੋਕਾਂ ਨੂੰ ਇਹ ਆ ਕਿ ਚੰਗੇ ਰਸਤੇ ਤੇ ਚੰਗ- ਚੱਲੋ, ਚੰਗੇ ਕਰਮ ਕਰੋ, ਭਗਵਾਨ ਸ਼੍ਰੀ ਰਾਮ ਜੀ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕਰੋ, ਤਾਂ ਹੀ ਅਸੀਂ ਜਿਹੜਾ ਸਮਾਜ ਹੈ ਹਿੰਦੂ ਧਰਮ ਦਾ ਜਿਹੜਾ ਆ, ਉਹ ਅਸੀਂ ਅੱਗੇ ਲੈ ਕੇ ਜਾ ਸਕਾਂਗੇ। ਇਹ ਤੁਹਾਨੂੰ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।